ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਇੱਕ ਇੱਕ ਕੁੰਡੇ ਦੇ ਹਿਸਾਬ ਨਾਲ ਕੁੰਡੇ ਪਾਏ ਆ, ਵੀ ਆਪਣਾ ਕੋਈ ਉਹ ਨਹੀਂ ਹੈਗਾ ਵੀ ਇੱਕ ਇੱਕ ਕੁੰਡਾ ਹੀ ਹੈ ਡਿਜ਼ਾਈਨ ਦਾ, ਤੇ ਆਪਾਂ ਜਿੰਨੇ ਮਰਜ਼ੀ ਪਾ ਸਕਦੇ ਹਾਂ ਆਪਣੇ ਕੋਟੀ ਸਵੈਟਰ ਦੇ, ਜਿੰਨੇ ਮਰਜ਼ੀ ਕੁੰਡੇ ਹੋਣ, ਡਿਜ਼ਾਈਨ ਇੱਕ ਇੱਕ ਕੁੰਡੇ ਦਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪ ਜੀ ਦੇ ਸਾਥ ਦੀ ਬਹੁਤ ਲੋੜ ਹੈ ਜੀ, ਤੇ ਮੈਨੂੰ ਸਪੋਰਟ ਕਰਿਓ ਜ਼ਰੂਰ, ਪਲੀਜ਼ ਮੈਨੂੰ ਸਪੋਰਟ ਕਰਿਓ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਡਿਜ਼ਾਈਨ ਬਣਾਓ ਕੁਛ ਵੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਦੋ ਰੰਗ ਦਾ ਤੇ ਇੱਕ ਇੱਕ ਕੁੰਡੇ ਦਾ ਡਿਜ਼ਾਈਨ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਆਹ ਕੁੰਡਾ ਸਿਲਾਈ ਆਪਾਂ ਇੱਥੋਂ ਦੀ ਲਵਾਂਗੇ, ਕੁੰਡੇ ਦੇ ਪਿੱਛੋਂ ਦੀ। ਤਾਂ ਆਪਾਂ ਆਹ ਕੁੰਡਾ, ਸੌਰੀ, ਅਗਲਾ ਤੁਹਾਨੂੰ ਇੱਥੋਂ ਦੀ ਸਿਲਾਈ ਕੱਢਾਂਗੇ ਆਪਾਂ। ਇਸ ਤਰ੍ਹਾਂ ਕੁੰਡਾ ਬਣਾਵਾਂਗੇ ਇੱਕ, ਫਿਰ ਇਸ ਕੁੰਡੇ ਨੂੰ ਬਣਾ ਲਾਂਗੇ, ਫਿਰ ਇੱਥੋਂ ਦੀ ਸਿਲਾਈ ਕੱਢਾਂਗੇ। ਜਾਣੀ ਆਪਣੇ ਜਿੰਨੇ ਕੁੰਡੇ ਹੈਗੇ, ਆਪਣੇ ਸਾਰੇ ਕੁੰਡੇ ਇਹ ਡਬਲ ਬਣ ਜਾਣਗੇ ਜੀ। ਦੇਖ, ਇੱਕ ਕੁੰਡੇ ਤੋਂ ਦੋ ਦੋ ਕੁੰਡੇ ਬਣੀ ਜਾਂਦੇ ਆ। ਤੇ ਮੈਂ ਤੁਹਾਨੂੰ ਫਿਰ ਤੋਂ ਕਹਿੰਦੀ ਹਾਂ ਕਿ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਲਾਈਕ ਵੀ ਕਰ ਦਿਆ ਕਰੋ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਬਣਾ ਲੈਂਦੇ ਹਾਂ। ਇੱਕ ਕੁੰਡੇ ਦੇ ਪਿੱਛੋਂ ਦੀ ਆਪਾਂ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾਵਾਂਗੇ, ਫਿਰ ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਦੋ ਕੁੰਡੇ ਬਣ ਜਾਣਗੇ ਇੱਕ ਕੁੰਡੇ ਤੋਂ। ਆਪਾਂ ਐਂਡ ਤੱਕ ਬਣਾ ਲੈਣੇ ਕੁੰਡੇ। ਆਹ ਕੁੰਡੇ ਨੂੰ ਛੱਡ ਕੇ ਇੱਥੋਂ ਤੱਕ।
ਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਆਪਣੇ ਸਾਰੇ ਕੁੰਡੇ ਦੇਖੋ ਜੀ ਡਬਲ ਬਣ ਗਏ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਆਹ ਕੁੰਡਾ ਇਹਦੇ ਨਾਲ ਲਵਾਂਗੇ ਜੀ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਸੌਰੀ ਜੀ, ਦੂਜਾ ਰੰਗ ਲਾਵਾਂਗੇ। ਆਹ ਜੀ ਆਪਾਂ ਦੂਜਾ ਰੰਗ ਲਾਉਣਾ ਸੀਗਾ ਇੱਥੇ, ਇੱਕ ਸਿਲਾਈ ਇਸ ਆਹ ਵਾਲੀ ਬਣਾ ਕੇ ਡਬਲ ਕੁੰਡਿਆਂ ਦੀ। ਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰ ਲਵਾਂਗੇ। ਆਹ ਦੋ ਕੁੰਡੇ ਲਵਾਂਗੇ ਤੇ ਇਹਨਾਂ ਦਾ ਦੋਵਾਂ ਦਾ ਇੱਕ ਕਰ ਦਿਆਂਗੇ। ਅੱਗੇ ਫੇਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਣੇ ਜਿਹੜੇ ਦੋ ਦੋ ਕੁੰਡੇ ਬਣਾਏ ਆ, ਇਹਨਾਂ ਨੂੰ ਆਪਾਂ ਦੋਵਾਂ ਦਾ ਇੱਕ ਇੱਕ ਕਰਦੇ ਜਾਵਾਂਗੇ। ਇਹ ਲੈਣਾ ਸਿਰਫ ਆਪਾਂ ਇਸ ਤਰ੍ਹਾਂ ਕੁੰਡਾ ਆਹ ਵਾਲਾ ਹੋਵੇ ਮੂਹਰੇ, ਆਹ ਨਹੀਂ ਹੋਣਾ ਚਾਹੀਦਾ। ਜਿਵੇਂ ਆਹ ਹੋਵੇ ਤੇ ਆਹ ਨਹੀਂ ਇਹਦੇ ਨਾਲ ਬਣਾਉਣਾ ਹੈਗਾ। ਲਓ ਜੀ, ਆਪਾਂ ਉਲਟੀ ਸਿਲਾਈ ਵੀ ਪੂਰੀ ਇਸ ਤਰ੍ਹਾਂ ਬਣਾ ਲਈ ਦੂਜੇ ਰੰਗ ਨਾਲ ਦੋ ਕੁੰਡਿਆਂ ਦਾ ਇੱਕ ਇੱਕ ਕੁੰਡਾ ਬਣਾਉਂਦੇ ਹੋਏ।
ਹੁਣ ਆਪਾਂ ਆਹ ਕੁੰਡਾ ਤਾਰਾਂਗੇ। ਆਹ ਕੁੰਡਾ ਹੁਣ ਆਪਾਂ ਇਸ ਰੰਗ ਨਾਲ ਬਣਾਵਾਂਗੇ। ਦੋ ਹੀ ਸਲਾਈਆਂ ਪੈਂਦੀਆਂ ਜੀ ਇੱਕ ਰੰਗ ਦੀਆਂ ਤੇ ਇੱਕ ਇੱਕ ਕੁੰਡਾ। ਹੁਣ ਆਪਾਂ ਆਪਣਾ ਦੂਜਾ ਰੰਗ ਲਾ ਲੈਣਾ। ਆਹ ਕੁੰਡਾ ਤਾਰਾਂਗੇ, ਇਸ ਰੰਗ ਨਾਲ ਦੋ ਕੁੰਡੇ ਇਕੱਠੇ ਬਣਾ ਲਵਾਂਗੇ। ਆਹ ਲਓ ਜੀ, ਆਪਾਂ ਇੰਨਾ ਬਣਾਇਆ ਦੋ ਦੋ ਸਲਾਈਆਂ ਦਾ ਡਿਜ਼ਾਈਨ। ਦੇਖੋ ਜੀ ਕਿੰਨਾ ਸੋਹਣਾ ਬਣਿਆ। ਤੇ ਤੁਸੀਂ ਵੀ ਬਣਾਇਓ ਜੀ। ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਡਿਜ਼ਾਈਨ ਤਾਂ ਦੇਖੋ ਜੀ, ਜੇ ਆਪਣੇ ਕੋਲੇ ਹੋਰ ਕਲਰ ਹੈਗੇ ਆ ਤਾਂ ਇਹਦੇ ਵਿੱਚ ਆਪਾਂ ਹੋਰ ਕਲਰ ਵੀ ਐਡ ਕਰ ਸਕਦੇ ਹਾਂ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ।
ਅਤੇ ਇੱਧਰੋਂ ਇਸ ਤਰ੍ਹਾਂ ਦਿਖਦਾ। ਅਤੇ ਮੈਂ ਫਿਰ ਤੋਂ ਕਹਿੰਦੀ ਹਾਂ, ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਅਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।